ਹੂੰ।
ਕਿ ਤੈਨੂੰ ਐਂ ਹੁੰਦਾ ਮੈਂ ਵੀ ਵਲੌਗ 'ਚ ਦਿਖੀ ਜਾਵਾਂ, ਮੈਂ ਵੀ ਵਲੌਗ 'ਚ ਦਿਖੀ ਜਾਵਾਂ।
ਕਾਹਦੇ ਚ?
ਵਲੌਗ 'ਚ।
ਆ ਬਣਾ ਤਾਂ ਦਿੱਤੀ।
ਬਸ ਇੰਨਾ ਇੰਨਾ ਕੀ ਸ਼ਾਟ ਲੈਣਾ ਹੁੰਦਾ ਮੇਰਾ?
ਹੋਰ।
ਦਿਖਾਉਣਾ ਹੁੰਦਾ ਵੀ ਬਸ ਹੈਗੀ ਇਹ।
ਹਾਂ। ਪਨੀਰੀ ਪਹਿਲਾਂ ਦੀ ਲੱਗੀ ਹੋਈ ਹੈ ਗੰਢਿਆਂ ਦੀ, ਇਹ ਕਾਫੀ ਸੈੱਟ ਹੋ ਗਿਆ ਹੁਣ। ਆ ਇੱਧਰਲੀ ਸਾਈਡ ਆਪਾਂ ਨਵੀਂ ਲਾਈ ਆ। ਹਾਂ ਬਈ, ਇੱਕ ਕਿਆਰੀ ਆਪਾਂ ਪੱਟ ਕੇ ਥੋੜੀ ਰੈਡੀ ਜਿਹੀ ਕਰ ਲਈ ਆ। ਦੋ ਬੂਟੇ ਛੱਡਨੇ ਆ ਨਾ।
ਕਿਉਂ?
ਇਹਦੇ ਵਿੱਚ ਬੀਜ ਬਣਾ ਲਾਂਗੇ ਆਪਾਂ, ਉਹ ਕੀ ਹੁੰਦੀ ਆ।
ਬੀ।
ਹਾਂਜੀ ਬਈ, ਆ ਸਾਗ ਤੇ ਪਾਲਕ ਦੇਣੀ ਆ ਪੱਟ ਦੇ। ਇੱਥੇ ਆਹ ਜਿਹੜੇ ਗੋਭੀ ਦੇ ਛੋਟੇ ਛੋਟੇ ਫੁੱਲ ਜਿਹੇ ਹੈਗੇ ਆ, ਇਹ ਵੀ ਪੱਟ ਦੇਣੇ ਆ ਤੇ ਇੱਥੇ ਲਾਉਣੀ ਆ ਆਪਾਂ ਗੰਢਿਆਂ ਦੀ ਪਨੀਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਆਪਣੇ YouTube channel ਦੇ ਵਿੱਚ ਹੀ। ਮੈਂ ਤੁਹਾਡਾ ਆਪਣਾ Jatinder khunan ਤੇ ਅੱਜ ਆਪਾਂ ਥੋੜ੍ਹਾ ਜਿਹਾ ਨਰਸਰੀ ਜਾਣਾ ਸੀਗਾ ਆਪਣੇ ਪਿੰਡ ਤੇ ਚੱਲਦੇ ਹਾਂ ਉੱਥੇ ਨਰਸਰੀ, ਉੱਥੋਂ ਪਨੀਰੀ ਲੈ ਕੇ ਆਉਣੀ ਆ ਆਪਾਂ ਗੰਢਿਆਂ ਦੀ। ਤੇ ਅੱਜ ਆਪਾਂ ਗੰਢਿਆਂ ਦੀ ਪਨੀਰੀ ਲਾਉਣੀ ਹੈਗੀ ਘਰੇ ਤੇ ਦਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ, ਉੱਥੇ ਚੱਲ ਕੇ ਦਿਖਾਵਾਂਗੇ ਕਾਹਦੀ ਕਾਹਦੀ ਪਨੀਰੀ ਮਿਲਦੀ ਆ। ਤੇ ਬਾਈ ਦਾ ਕਾਫੀ ਟਾਈਮ ਦਾ ਕੰਮ ਹੈਗਾ ਪਨੀਰੀ ਦਾ ਤੇ ਆਪਾਂ ਚੱਲ ਕੇ ਉੱਥੇ ਤੁਹਾਨੂੰ ਦਿਖਾਉਣੇ ਹੈਗੇ ਜੀ। ਹਾਂਜੀ ਬਈ, ਆਪਾਂ ਇੱਥੋਂ ਪਨੀਰੀ ਲਿਆਂਦੀ ਸੀ ਗੰਢਿਆਂ ਦੀ, ਕਾਨ ਲੈ ਲਿਆ ਸੀਗਾ ਤੇ ਉਹ ਅੰਕਲ ਸੀਗੇ ਇੱਥੇ, ਉਹ ਬਾਈ ਹੈ ਨਹੀਂ ਸੀਗਾ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣਾ ਸੀਗਾ। ਤੇ ਫਿਰ ਆਪਾਂ ਕਿਸੇ ਦਿਨ ਫੇਰ ਆਵਾਂਗੇ, ਫਿਰ ਦੇਖਾਂਗੇ ਜੇ ਬਾਈ ਮਿਲਿਆ ਤਾਂ ਫਿਰ ਆਪਾਂ ਉਹਦੇ ਨਾਲ ਮਿਲਾਉਣੇ ਆ। ਬਾਈ ਨਾਲ ਕਾਫੀ ਟਾਈਮ ਤੋਂ ਕੰਮ ਕਰਦੇ ਆ, ਕਾਫੀ ਨੌਲੇਜ ਹੈਗੀ ਆ ਬਾਈ ਨੂੰ। ਤੇ ਹਾਂਜੀ, ਇੱਧਰ ਪਨੀਰੀ ਲੱਗੀ ਹੋਈ ਹੈ ਕੰਨ ਦੀ ਸਾਰੀ। ਤੇ ਪਹਿਲਾਂ ਤਾਂ ਇੱਥੇ ਬਈਆਂ ਕੋਲੇ ਵੀ ਫੁੱਲਾਂ ਵਾਲੇ ਬੂਟੇ, ਫਲਾਂ ਵਾਲੇ ਵੀ ਮਿਲਦੇ ਸੀ ਤੇ ਉਹ ਇੱਥੇ ਚੱਲਦੇ ਨਹੀਂ ਸੀ ਕਿਉਂਕਿ ਨਾ ਪਿੰਡ ਤੋਂ ਕਾਫੀ ਦੂਰ ਆ, ਕਿਸੇ ਰੋਡ ਤੇ ਨਹੀਂ ਗੀ, ਮਤਲਬ ਖੇਤਾਂ ਦੇ ਵਿੱਚ ਬਣੀ ਹੋਈ ਹੈ, ਨਾਲ ਆ ਕੱਸੀ ਜਾਂਦੀ ਹੈਗੀ ਆ ਤੇ ਪਿੰਡ ਤੋਂ ਕਾਫੀ ਦੂਰ ਹੈਗੀ ਆ, ਤਾਂ ਕਰਕੇ ਇੱਥੇ ਉਹ ਤਾਂ ਚੱਲ ਨਹੀਂ ਰਿਹਾ ਸੀਗਾ ਕੰਮ ਜੀ। ਹੁਣ ਇਹਨਾਂ ਨੇ ਇਕੱਲਾ ਸਬਜ਼ੀ ਦਾ ਤੇ ਆ ਪਨੀਰੀ ਵਗੈਰਾ ਦਾ ਕੰਮ ਕੀਤਾ ਹੋਇਆ, ਇਹ ਵਧੀਆ ਚੱਲਦਾ। ਹਾਂਜੀ ਬਈ, ਆ ਸਾਗ ਤੇ ਪਾਲਕ ਦੇਣੀ ਆ ਪੱਟ ਦੇ। ਇੱਥੇ ਆਹ ਜਿਹੜੇ ਗੋਭੀ ਦੇ ਛੋਟੇ ਛੋਟੇ ਫੁੱਲ ਜਿਹੇ ਹੈਗੇ ਆ, ਇਹ ਵੀ ਪੱਟ ਦੇਣੇ ਆ ਤੇ ਇੱਥੇ ਲਾਉਣੀ ਆ ਆਪਾਂ ਗੰਢਿਆਂ ਦੀ ਪਨੀਰੀ। ਯਾਰ ਆਹ ਪਾਲਕ ਤਾਂ ਥੋੜ੍ਹੀ ਸਹੀ ਲੱਗਦੀ ਹੈਗੀ ਆ, ਪੁੱਛ ਲੈਂਦੇ ਆ ਘਰੋਂ, ਜੇ ਤੋੜਨੀ ਹੋਈ ਤਾਂ ਤੋੜ ਕੇ ਰੱਖ ਲਾਂਗੇ ਅੱਡ ਆਪਾਂ।
ਹਾਂਜੀ ਗਾਇਸ, ਜਿਹੜਾ ਇੱਥੇ ਸਾਗ ਲੱਗਿਆ ਸੀ ਉਹ ਆਪਾਂ ਪੱਟ ਕੇ ਹੁਣ ਆਪਾਂ ਕਿਆਰੀ ਬਣਾ ਰਹੇ ਹਾਂ, ਇੱਥੇ ਗੰਢੇ ਲਾਵਾਂਗੇ।
ਯਾਰ ਦੋ ਬੂਟੇ ਛੱਡਨੇ ਆ ਨਾ।
ਕਿਉਂ?
ਇਹਦੇ ਵਿੱਚ ਬੀਜ ਬਣਾ ਲਾਂਗੇ ਆਪਾਂ, ਉਹ ਕੀ ਹੁੰਦੀ ਆ।
ਬੀ ਬੀ।
ਹਾਂ, ਫਿਰ ਇਹ ਸਾਗ ਸਵਾਰ ਜਾਂਦਾ ਸੀ।
ਇੱਧਰ ਪਾਣੀ ਇੱਧਰ ਹੀ ਛੱਡਿਆ ਸੀ ਕੱਲਾ ਪਾਣੀ। ਹਾਏ, ਉਹ ਬੂਟੇ ਤੇ ਮਿਰਚਾਂ ਲੱਗੀਆਂ ਪਈਆਂ ਉਸ ਤੇ, ਉਹ ਦੇਖ ਆ ਕੀ ਹੋ ਗਿਆ। ਗਾਇਸ, ਹੁਣ ਆਪਾਂ ਸਾਰਾ ਇੱਕ ਕਲੀਅਰ ਕਰਤਾ ਸਾਗ ਪੱਟ ਕੇ।
ਆਹ ਗਾਂ ਨੂੰ ਪਾ ਦਾਂਗੇ।
ਪਨੀਰੀ ਕਿੱਥੇ ਆ ਗਏ? ਘਰੇ ਪਈ ਆ।
ਇਹ ਬੰਦਾ ਬਹੁਤ ਦਿਨਾਂ ਤੋਂ ਵਿਹਲਾ, ਆਪਾਂ ਇਹ ਤੋਂ ਕੰਮ ਲੈ ਰਹੇ ਆ। ਮਹੀਨਾ ਹੋ ਗਿਆ ਇਹਨੂੰ ਵਿਹਲੇ ਨੂੰ ਘਰੇ, ਵਿਹਲਾ ਖਾਈ ਜਾਂਦਾ ਸੀ। ਹੁਣ ਆਪਾਂ ਫਾਈਨਲੀ ਇਹ ਤੋਂ ਕੁਛ ਕੰਮ ਲੈ ਰਹੇ ਆ। ਕਿਵੇਂ ਲੱਗ ਰਿਹਾ ਤੁਹਾਨੂੰ ਕਾਫੀ ਡੇਜ਼ ਤੋਂ ਬਾਅਦ ਕੰਮ ਕਰਕੇ?
ਵਧੀਆ।
2 ਮਿੰਟ ਆਹ ਸੋਹਣੇ, ਆਹ ਦੇਖ ਹੁਣ ਬਸ ਹੁਣ ਇੱਥੇ ਨਵੇਂ ਆਵੇ ਆਵੇ ਫੇਰ ਐਂ ਜਿਹੀ ਹੋ ਜਾਂਦਾ, ਮੈਨੂੰ ਸਮਝ ਨਹੀਂ ਆਉਂਦਾ ਹੁੰਦਾ ਕੀ ਹੋਈ ਜਾਂਦਾ।
ਉਰੇ ਕਰ।
ਆ ਮੂਲੀਆਂ ਬਹੁਤ, ਮੂਲੀਆਂ ਵੈਸੇ ਹੋਈਆਂ ਹੁੰਦੀਆਂ ਆਪਣੇ।
ਆ ਕੱਚਾ ਤੋੜ।
ਨਹੀਂ, ਆਹ ਮੈਨੂੰ ਸਹੀ ਲੱਗਦਾ ਇਹਦਾ ਕਲਰ, ਜਿਹੜੇ ਇੱਧਰ ਦੋ ਲੱਗੇ ਆ।
ਕੱਚੇ।
ਜਿਹੜਾ ਨੀਚੇ ਵਾਲਾ ਉਹ ਸਹੀ ਜਿਹਾ ਨਹੀਂ ਲੱਗਦਾ।
ਬਾਲੇ ਕਰੇ
ਤੇ ਉਹ ਵੀ ਕਰੜੇ ਹੀ ਹੁੰਦੇ ਆ, ਮੈਂ ਤਾਂ ਖਾ ਹੀ ਲੈਣੇ ਹੁੰਦੇ ਆ।
ਤੋੜਦਾ।
ਹੋਰ ਤੋੜ ਦੋ ਤੇ ਉਹ ਕੈਚ ਕਰਾਓ। ਯੈਸ, ਮੇਰੇ ਵੀ ਕੜਾਕੇ ਨਿਕਲ ਆਏ।
ਜੜ ਚ ਥੋੜਾ ਪੱਟਣਾ ਸੀਗਾ। ਹੂੰ।
ਤੇ ਤੈਨੂੰ ਐਂ ਹੁੰਦਾ ਮੈਂ ਵੀ ਵਲੌਗ 'ਚ ਦਿਖੀ ਜਾਵਾਂ, ਮੈਂ ਵੀ ਵਲੌਗ 'ਚ ਦਿਖੀ ਜਾਵਾਂ।
ਕਾਹਦੇ ਚ?
ਵਲੌਗ 'ਚ।
ਆ ਬਣਾ ਤਾਂ ਦਿੱਤੀ।
ਬਸ ਇੰਨਾ ਕੀ ਸ਼ਾਟ ਲੈਣਾ ਹੁੰਦਾ ਮੇਰਾ ਤੇ ਹੋਣਾ ਹੁੰਦਾ ਵੀ ਬਸ ਹੈਗੀ ਇਹ।
ਹੋਰ। ਹਾਂ।
ਉਹ ਕੁੜੀਆਂ ਦਾ ਬੰਦ।
ਹਾਂ ਬਈ, ਇੱਕ ਕਿਆਰੀ ਆਪਾਂ ਪੱਟ ਕੇ ਥੋੜੀ ਰੈਡੀ ਜਿਹੀ ਕਰ ਲਈ ਆ ਤੇ ਇੱਧਰ ਹਰਪ੍ਰੀਤ ਨੇ ਵੀ ਆ ਪਾਲਕ ਤੋੜ ਲਈ, ਇਹਦੀ ਆਪਾਂ ਬਣਾ ਲਾਂਗੇ ਹੁਣ ਸਬਜ਼ੀ ਵੀ।
ਹਾਂਜੀ ਗਾਈਜ਼, ਹੁਣ ਆਪਾਂ ਪਾਲਕ ਵਾਲੀ ਕਿਆਰੀ ਵੀ ਕਲੀਅਰ ਕਰਤੀ। ਥੋੜਾ ਜਿਹਾ ਪਾਲਕ ਸੀਗਾ, ਉਹ ਆਪਾਂ ਸਾਈਡ ਤੇ ਰੱਖ ਲਿਆ ਕੱਟ ਕੇ, ਤੇ ਆ ਮਿਰਚਾਂ ਵੀ। ਤੇ ਹੁਣ ਆਪਾਂ ਕੀ ਕਰਨਾ, ਘਰੇ ਚੱਲਣਾ?
ਚਾਹ ਬਣਾਵਾਂਗੇ, ਚਾਹ ਪੀਵਾਂਗੇ, ਫੇਰ ਆਵਾਂਗੇ।
ਤੁਸੀਂ ਬਣਾਓਗੇ ਕਿ ਮੈਂ?
ਹੈਂ?
ਮੈਂ ਬਣਾਉਂਗੀ ਕਿ ਤੁਸੀਂ?
ਤੁਸੀਂ। ਪਾਲਕ ਵੱਢ ਲਈ ਸੀ? ਪਰੇ ਹੋਇਆ ਮੈਂ ਵੀ ਚਾਹ ਖੜੀ ਨਹੀਂ।
ਪੋਲੀ ਵੀ ਕਰਨੀ ਹਜੇ ਕਿ ਬਾਅਦ ਚੋਂ ਕਰਾਂਗੇ?
ਹੂੰ।
ਹੁਣੇ ਕਰਕੇ ਜਾਣੀ ਪੋਲੀ?
ਪੱਧਰ ਜਿਹੇ ਕਰ ਦਾਂਗੇ ਬਸ, ਬਾਅਦ ਚ ਆ ਕੇ ਆਪਾਂ ਇਹਦੇ ਵਿੱਚ ਗੰਢੇ ਲਾ ਦਾਂਗੇ, ਉਹ ਪਨੀਰੀ ਗੰਢੇ ਦੀ। ਓਹੋ।
ਕਿੰਨੇ ਪੱਤੇ ਡਿੱਗੀ ਜਾਂਦੇ ਇਹਦੇ।
ਤਾਂ ਨਾਲ ਯਾਰ ਕਈ ਵਾਰੀ।
ਹਾਂਜੀ ਗਾਈਜ਼, ਆਪਾਂ ਦੂਜੀ ਕਿਆਰੀ ਵੀ ਕਲੀਅਰ ਕਰਤੀ ਆ ਤੇ ਹੁਣ ਬਸ ਆਪਾਂ ਚੱਲੇ ਆਂ ਘਰੇ ਚਾਹ ਪੀਣ। ਹੁਣ ਜਮਾਂ ਪੱਧਰ ਪੱਧਰ ਲੱਗ ਰਿਹਾ ਨਾ। ਆਹ ਗਵਾਂਢੀਆਂ ਦੀ ਕੁੜੀ ਆਈ ਹੈ ਸਾਡੇ ਘਰੇ।
ਚੱਲ ਨੀ।
ਇਹ ਕਿਸੇ ਕੰਮ ਦੀ ਨਹੀਂ ਹੈ ਵੈਸੇ, ਉਹੀ ਗੇੜੇ ਕੱਢਣ ਆ ਜਾਂਦੀ ਹੈ ਇੱਧਰ। ਹਾਂ, ਤੇ ਜਿਹੜਾ ਪਿੱਛੇ ਲਸਣ ਲੱਗਾ ਸੀ ਉਹ ਕਿੱਧਰ ਗਿਆ? ਉਹ ਇੱਕ ਕਿਆਰੀ ਵਾਲਾ ਨੱਪ ਹੀ ਦਿੱਤਾ ਤੁਸੀਂ।
ਓਹੋ, ਚਾਹ ਪੀਣੀ।
क्या हुआ? इसको ऐसे रखने हैं।
ਅੱਛਾ।
ਐਵੇਂ ਐਵੇਂ ਕਰਕੇ ਐਂ ਰੱਖਣੀ ਹੈ, ਲਾਈਕ ਗੁੱਟੀ ਜਿਹੀ ਬਣਾਉਣੀ ਆ। ਫਿਰ ਉਧਰਲੀ ਸਾਈਡ ਮੈਂ ਲਾਉਂਗਾ।
ਅੱਛਾ, ਅਸੀਂ ਦੋਨੇ ਵੇਖਾਂਗੇ ਤੁਹਾਨੂੰ।
ਹਾਂ।
ਵਾਧੂ ਹੋ ਗਈ ਹੈ ਨਾ, ਵਾਹਵਾ ਪਈ ਹੈ ਹਜੇ।
ਹਾਂਜੀ ਵੀ ਇੱਧਰਲੀ ਕਿਆਰੀ 'ਚ ਆਪਾਂ ਲਾਤਾ ਤੇ ਥੋੜ੍ਹਾ ਹੁਣ ਘਟ ਗਿਆ ਕਣ ਤੇ ਆਪਾਂ ਇੱਧਰਲੀ ਸਾਈਡ ਵਾਸਤੇ ਲੈ ਕੇ ਆਉਂਦੇ ਹੈਗੇ ਆ। ਹਾਂਜੀ ਬਈ, ਆਪਾਂ ਪਨੀਰੀ ਲੈਣ ਦੁਬਾਰਾ ਚੱਲੇ ਸੀ। ਉਹ ਜਿਹੜਾ ਆਪਾਂ ਕਣ ਲੈ ਕੇ ਆਏ ਸੀ, ਉਹ ਘਟ ਗਿਆ ਸੀਗਾ। ਤੇ ਆਹ ਸਾਹਮਣੇ ਸੜਕ ਜਾ ਰਹੀ ਹੈ ਖੁੰਡੇ ਲਾਲ ਨੂੰ ਤੇ ਇੱਧਰਲੀ ਸਾਈਡ ਆ ਲਮਕੀਰੇ ਵਾਲੇ ਨੂੰ ਜਾਂਦੀ ਹੈ, ਇਹ ਸੜਕ ਤੇ ਜਾਣਾ ਆਪਾਂ ਬਈ। ਹਾਂਜੀ ਬਈ, ਆਪਾਂ ਪਨੀਰੀ ਲੈ ਆਂਦੀ ਆ ਗੰਢਿਆਂ ਵਾਲੀ ਜਿਹੜੀ ਘੱਟ ਸੀਗੀ, ਤੇ ਹੁਣ ਇਸ ਕਿਆਰੀ 'ਚ ਵੀ ਲਾਉਣੇ ਹੈਗੇ ਆ ਤੇ ਫਿਰ ਆਪਾਂ ਕੰਮ ਫਾਈਨਲ ਕਰਦੇ ਆ। ਬਈ ਯਾਰ, ਇਹਦੇ ਵਿੱਚ ਘਾਹ ਬਹੁਤ ਜ਼ਿਆਦਾ ਹੁੰਦਾ, ਇੱਕ ਵਾਰੀ ਤਾਂ ਸਾਫ਼ ਕਰਕੇ ਰੱਖਣੇ ਪੈਂਦੇ ਹੈਗੇ ਆ। ਆਪਾਂ ਸਾਫ਼ ਕਰ ਕਰਕੇ ਇੱਧਰ ਚਿਣ ਲਿਆ ਤੇ ਬਾਅਦ 'ਚ ਇਹਨੂੰ ਆਪਾਂ ਲਾਉਣੇ ਹੈਗੇ ਆ। ਹਾਂਜੀ ਵੀ ਇੱਧਰਲੀ ਸਾਈਡ ਆਪਾਂ ਸਾਰੇ ਲਾਤੇ ਆ ਗੰਢੇ ਜੀ, ਤੇ ਆਹ ਆਪਾਂ ਬੂਟੇ ਰੱਖ ਲਏ ਆ ਸਰ੍ਹੋਂ ਦੇ ਬੀਜ ਵਾਸਤੇ ਦਾ ਸਾਗ ਕਿਉਂਕਿ ਟੇਸਟੀ ਬਣਦਾ ਸੀਗਾ, ਤਾਂ ਕਰਕੇ ਇਹ ਆਪਾਂ ਦੋ ਰੱਖ ਲਏ ਆ ਬੀਜ ਵਾਸਤੇ। ਇੱਧਰਲੀ ਸਾਈਡ ਲਾਈ ਜਾਂਦੇ ਸੀ, ਥੋੜ੍ਹਾ ਜਿਹਾ ਫੇਰ ਕਣ ਘਟ ਗਿਆ, ਹੁਣ ਆਪਾਂ ਫੇਰ ਕਿਸੇ ਦਿਨ ਹੀ ਲਾਵਾਂਗੇ, ਥੋੜ੍ਹਾ ਜਿਹਾ ਘੱਟ ਆ। ਹਾਂਜੀ ਵੀ ਤੁਹਾਨੂੰ ਦਿਖਾਉਣੇ ਆ, ਆਪਾਂ ਪਹਿਲੇ ਦਿਨ ਜਿਸ ਦਿਨ ਵੀਡੀਓ ਬਣਾਉਣੀ ਸਟਾਰਟ ਕੀਤੀ ਸੀ, ਆਪਾਂ ਮਟਰਾਂ ਦੇ ਲਾਏ ਸੀਗੇ ਬੀਜ, ਤੇ ਆਹ ਦੇਖੋ ਇਹਦੇ ਤੇ ਫੁੱਲ ਲੱਗੇ ਹੋਏ ਆ, ਵਿੱਚ ਵਿੱਚ ਮਟਰ ਵੀ ਲੱਗੇ ਹੋਏ ਆ। ਅਗਲੇ ਤੇ ਦਿਖਾਉਣੇ ਆ। ਆਹ ਵੀ ਇਸ ਤੇ ਮਟਰ ਲੱਗੇ ਹੋਏ ਆ ਜੀ, ਇਸ ਤੇ ਵੀ ਲੱਗੇ ਹੋਏ ਸੀਗੇ। ਆਹ ਪਨੀਰੀ ਪਹਿਲਾਂ ਦੀ ਲੱਗੀ ਹੋਈ ਹੈ ਗੰਢਿਆਂ ਦੀ, ਇਹ ਕਾਫੀ ਸੈੱਟ ਹੋ ਗਿਆ ਹੁਣ। ਆਹ ਇੱਧਰਲੀ ਸਾਈਡ ਆਪਾਂ ਨਵੀਂ ਲਾਈ ਆ। ਇੱਧਰ ਟਮਾਟਰਾਂ ਦੇ ਬੂਟੇ ਤੇ ਟਮਾਟਰ ਵੀ ਲੱਗਦੇ ਹੁੰਦੇ ਆ। ਹਾਂਜੀ ਵੀ ਸਬਜ਼ੀ ਦੇ ਵਿੱਚ ਨਾ ਆਪਾਂ ਨਾ ਪਾਣੀ ਪੀਣ ਵਾਸਤੇ ਰੱਖਿਆ ਪੰਛੀਆਂ ਦੇ। ਤੇ ਯਾਰ ਨਾ ਇਹ ਵੈਸੇ ਹੁਣ ਤਾਂ ਸਰਦੀ ਹੈਗੀ ਆ, ਚੱਲ ਗਰਮੀ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ, ਇਹ ਸਾਰੇ ਬੰਦਿਆਂ ਨੂੰ ਚਾਹੀਦਾ, ਧਿਆਨ ਦੇਣਾ ਚਾਹੀਦਾ ਕਿ ਐਵੇਂ ਦਾ ਕੰਮ ਜ਼ਰੂਰ ਕਰਿਆ ਕਰੋ। ਇਹ ਪਾਣੀ ਗੰਦਾ ਜਿਹਾ ਹੋਇਆ ਪਿਆ, ਇਹ ਆਪਾਂ ਚੇਂਜ ਕਰਦੇ ਹਾਂ, ਇਹ ਵਿੱਚ ਡੋਲ੍ਹ ਦਿੰਦੇ ਹਾਂ ਤੇ ਇੱਥੇ ਹੋਰ ਆਪਾਂ ਸਾਫ਼ ਪਾਣੀ ਪਾਵਾਂਗੇ। ਪਾਣੀ ਵੀ ਆਪਾਂ ਚੇਂਜ ਕਰਤਾ, ਹੁਣ ਸਾਫ਼ ਪਾਣੀ ਇਹਦੇ 'ਚ। ਹਾਂਜੀ ਵੀ ਜਿਹੜਾ ਆਪਾਂ ਕੰਮ ਕਰਦੇ ਪਏ ਸੀਗੇ ਉਹ ਕੰਪਲੀਟ ਹੋ ਗਿਆ ਸੀਗਾ ਆਪਣਾ, ਤੇ ਹੁਣ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਜੀ।